ਲੈ ਬਈ ਦੋਸਤੋ, ਅਗਲਾ ਕਹਿੰਦਾ ਇੱਕ ਰੁੱਖ ਸੌ ਸੁੱਖ, ਤੇ ਇਦਾਂ ਤਾਂ ਬਈ ਸੇਬਾਂ ਨੂੰ ਵੀ ਪਿੱਛੇ ਛੱਡਦੀ ਆ ਬੇਰੀ। ਐਪਲ ਬੇਰ ਆ, ਤੇ ਬੇਰ ਕੀ ਆ ਦਿਖਾਈ ਬਈ ਯਾਰ।
ਤੇ ਹੀ ਆ ਬਾਈ।
ਪੂਰੇ ਮੋਟੇ ਮੋਟੇ ਆ ਦੇਖੋ।
ਪੂਰੇ ਪੂਰੇ। ਇੱਕ ਹੋਰ ਗੱਲ ਆ, ਫਿਗਲੇ ਨਹੀਂ ਵਿੱਚੋਂ ਤੇ ਫੋਕੇ ਹੁੰਦੇ ਆ।
ਹੂੰ
ਹੁਣ ਆਰਡਰ ਨਾ ਦੇਣ ਲੱਗ ਜਾਣ, ਮੈਂ ਕਹਿਣਾ ਬਾਈ ਸਾਨੂੰ ਮੰਗਾ ਦਾ।
ਮਿੱਠੇ ਬਹੁਤ ਆ ਬਾਈ ਜੀ।
ਇਹਦਾ ਖਾਣ ਵਾਸਤੇ ਰੱਖੀ ਆ ਬਾਈ।
ਇੱਕ ਬੇਰੀ ਦੀ ਹੋਰ ਆ, ਗੇਤੇ ਬਈ ਲੱਗਦੇ ਆ ਦੂਜੀਆਂ ਬੇਰੀਆਂ ਨਾਲੋਂ। ਆਹ ਦੇਖੋ ਕਿੱਡਾ ਬੇਰ ਇਧਰ। ਕਿਸੇ ਨੇ ਪਿਉਂ ਦਾ ਵਾਸਤੇ ਲੈ ਕੇ ਜਾਣੀਆਂ ਬਈ ਡਾਹਣੀਆਂ ਲਿਜਾ ਸਕਦਾ, ਬਹੁਤ ਵਧੀਆ ਵੈਰਾਈਟੀ ਆ। ਥੱਲੇ ਦਾ ਬਾਹਲੇ ਲੱਗੇ ਇਹਦੇ, ਆਹ ਦੇਖੋ ਭਰੀ ਪਈ ਆ। ਨਾਲੇ ਜਾਨਵਰ ਖੁਸ਼, ਨਾਲੇ ਬੰਦੇ ਖੁਸ਼, ਨਾਲੇ ਰਿਸ਼ਤੇਦਾਰ ਖੁਸ਼, ਨਾਲੇ ਆਂਢੀ ਗੁਆਂਢੀ ਬਈ। ਤੇ ਹਰੇਕ ਇੱਕ ਦੋ ਦੋ ਬੇਰੀਆਂ, ਦੇਸੀ ਬੇਰੀਆਂ, ਪੇਂਦੂ ਬੇਰੀਆਂ ਜਾਂ ਹੋਰ ਫਲਾਂ ਦੇ ਬੂਟੇ ਜ਼ਰੂਰ ਲਾਓ ਬਾਈ।
ਐ ਕੋਈ ਬੇਰ ਨਹੀਂ ਪਾੜਦਾ ਜਿਵੇਂ ਇਹ ਪਾੜਦੇ ਅਸੀਂ ਹਮ ਕਰਕੇ।
ਆਹ ਦੇਖੋ ਬਈ, ਵਾਕਈ ਸੇਬ ਆ ਬਾਈ। ਤੇ ਤੁਹਾਡੇ ਘਰੇ ਬਈ ਕਿਹੜਾ ਬੂਟਾ ਲੱਗਿਆ ਤੇ ਜਿਹਦੀ ਤੁਹਾਡੇ ਪਿੰਡ ਦੇ ਵਿੱਚ ਚੜ੍ਹਾਈ ਆ ਬਈ ਉਹ ਬੂਟੇ ਕਰਕੇ, ਕਮੈਂਟ ਲਾਈਕ ਸ਼ੇਅਰ ਕਰ ਦਿਓ।
ਮਠਾ ਉਹ ਉਹ ਕਹਿੰਦੇ ਨੇ ਬਰਾੜਾ ਆ ਕੇ ਜ਼ਿਆਦਾ ਜਿਨ੍ਹਾਂ ਦਾ ਬੁੜਾ ਕਪੱਤਾ ਹੋ ਜਾਂ ਬੁੜੀ ਹਨਾ, ਉਹਨਾਂ ਦੇ ਘਰੇ ਵੱਜਦੇ ਹਨਾ, ਪਰ ਆਪਣੇ ਤਾਂ ਸਾਰੇ ਹੀ ਲਈ ਜਾਂਦੇ ਬਾਈ ਆਂਢ ਗੁਆਂਢ ਖਾਓ।
ਹਾਂ, ਨਹੀਂ ਪੁੰਨ ਨਹੀਂ ਹੁੰਦਾ ਬਈ, ਹੁਣ ਮੇਰਾ ਬਹੁਤ ਪੁੰਨ ਲੱਗੂਗਾ ਤੈਨੂੰ ਗੱਟਾ ਭਰ ਦੇ।
ਹਾਂ, ਤੇਰਾ ਭੈਣ।